ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਅੱਜ ਆਪਾਂ ਆਪਣੇ ਜੋ ਆਪਣੇ ਘਰਾਂ ਨੂੰ ਸੜਕ ਜਾਂਦੀ ਹੈਗੀ, ਉਹ ਅਸੀਂ ਆਪਣੇ ਮਕਾਨ ਤੁਹਾਨੂੰ ਦਿਖਾਉਣੇ ਆ। ਅਸੀਂ ਆਪਣੇ ਕੋਠੇ ਬੱਕਰੀਆਂ ਵਾਲੇ ਮਕਾਨ ਤੇ ਆਪਾਂ ਨੂੰ ਸੜਕ ਜਾਂਦੀ ਹੈ ਜੋ, ਉਹਦੇ ਉੱਪਰ ਇਹ ਕਾਂਗਰਸੀ ਘਾਹ ਕਹਿ ਦਿੰਦੇ ਨੇ ਆਪਾਂ ਇਹਨੂੰ, ਬਟਨ ਬੂਟੀ ਵੀ ਕਹਿ ਦਈਏ, ਚਾਹੇ ਕਾਂਗਰਸੀ ਘਾਹ ਕਹਿ ਦਈਏ। ਦੋਨੇ ਪਾਸੇ, ਦੋਨੇ ਸਾਈਡ ਬਹੁਤ ਜ਼ਿਆਦੇ ਹੋਇਆ ਪਿਆ ਹੈਗਾ। ਸੜਕ ਬਿਲਕੁਲ ਐਂ ਵਿਚਾਲਾ ਵਿਚਾਲਾ ਸੜਕ ਦਾ ਹੀ ਉਹ ਮਨ ਦਿਖਾਈ ਦਿੰਦਾ ਸੀ, ਸਾਈਡਾਂ ਤੇ ਦੋਨੇ ਪਾਸੇ ਇਹ ਬਹੁਤ ਜ਼ਿਆਦਾ ਹੋਈ ਪਈ ਸੀਗੀ। ਆਪਾਂ ਹੁਣ ਮਲਚਰ ਨਾਲ ਇਹਦੀ ਸਫਾਈ ਕਰ ਰਹੇ ਹਾਂਗੇ। ਦੇਖੋ, ਲੱਗਦਾ ਕੁਛ ਨਹੀਂ, ਟਰੈਕਟਰ ਆ, ਮਲਚਰ ਆ। ਆਮ ਹੀ ਇਹ ਪਿੰਡਾਂ ਦੇ ਵਿੱਚ, ਸੁਸਾਇਟੀਆਂ ਦੇ ਵਿੱਚ ਆਏ ਹੋਏ ਨੇਗੇ। ਕੋਈ ਸੁਸਾਇਟੀ ਬਚੀ ਹੋਊਗੀ ਜਿਹਦੇ ਮੰਨ ਲਓ ਵੀ ਸੁਸਾਇਟੀ ਦੇ ਵਿੱਚ ਇਹ ਸੰਦ ਨਹੀਂ ਆਇਆ ਹੋਣਾ, ਠੀਕ ਆ। ਇਹ ਆਪਣੇ ਕੋਲੇ ਆਪਦਾ ਹੈਗਾ ਗਾ। ਤੇ ਆਪਾਂ ਆਹ ਦੇਖੋ ਵੀ ਤੁਸੀਂ ਕਿਸ ਤਰ੍ਹਾਂ ਕਿੰਨੀ ਸਫਾਈ ਦੇ ਰਿਹਾ ਹੈਗਾ। ਕੁਛ ਵੀ ਨਹੀਂ ਲੱਗਦਾ, ਬਸ ਥੋੜੇ ਟਾਈਮ 'ਚ ਹੀ ਦੋ ਗੇਰਾਂ ਆਪਾਂ ਦੋ ਡਬਲ ਮਾਰਾਂਗੇ, ਕੇਰਾਂ ਹੁਣ ਮਾਰਦੇ ਤੁਰੇ ਜਾਂਦੇ ਆ ਦੇਖੋ। ਤੇ ਇਦੂੰ ਬਾਅਦ ਆਪਾਂ ਦੁਬਾਰੇ ਫੇਰ ਇਹ ਤੇ ਘੁਮਾਵਾਂਗੇ, ਬਿਲਕੁਲ ਸਾਫ਼ ਹੋ ਜਾਣਾ ਜਮਾ, ਬਹੁਤ ਵਧੀਆ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੀਰੇ, ਪਿੰਡ ਦੇ ਵਿੱਚ ਜੋ ਵੀ ਹੈਗੇ ਆ ਜਿਹੜੇ ਰਾਹ ਸਾਂਝੇ ਜਾਂ ਹੋਰ ਜਿੱਥੇ ਮਨ ਇਸ ਤਰ੍ਹਾਂ ਦੇ ਘਾਹ ਹੈਗੇ ਨੇ, ਉਹ ਤੇ ਸਪਰੇਅ ਮਾਰਨ ਦੀ ਕੋਸ਼ਿਸ਼ ਨਾ ਕਰੋ, ਰਾਉਂਡ ਅਪ ਕਰਨ ਦੀ ਕੋਸ਼ਿਸ਼ ਨਾ ਕਰੀਏ ਆਪਾਂ। ਉਸ ਘਾਹ ਨੂੰ ਆਪਾਂ ਇਸ ਤਰ੍ਹਾਂ ਆਪਾਂ ਖਤਮ ਕਰ ਲਈਏ, ਕਿਉਂਕਿ ਉਹ ਜਿਹੜੀਆਂ ਦਵਾਈਆਂ ਨੇਗੀਆਂ ਰਾਉਂਡ ਅਪ ਵਗੈਰਾ, ਚਾਹੇ ਗ੍ਰੈਮੋ ਕਹਿ ਲਈਏ, ਕਿਸੇ ਹੱਦ ਤੱਕ ਉਹ ਆਪਣੇ ਪੌਣ ਪਾਣੀ ਨੂੰ ਪ੍ਰਦੂਸ਼ਿਤ ਕਰਦੀਆਂ ਕਰਦੀਆਂ ਨੇ। ਇਸ ਲਈ ਆਪਾਂ ਇਸ ਤਰ੍ਹਾਂ ਜੋ ਹੈਗਾ ਗਾ, ਇਸ ਤਰ੍ਹਾਂ ਆਪਾਂ ਪਿੰਡਾਂ ਦੇ ਵਿੱਚ ਸੁਸਾਇਟੀਆਂ 'ਚ ਟਰੈਕਟਰ ਵੀ ਨੇ ਯਾਰ, ਸਾਰਾ ਕੁਛ ਆ, ਇਕੱਲਾ ਡੀਜ਼ਲ ਲੱਗਣਾ ਗਾ, ਕਿਉਂਕਿ ਸਾਂਝੇ ਕੰਮ ਲਈ ਉਹਨਾਂ ਨੇ ਵੀ ਕਿਰਾਇਆ ਨਹੀਂ ਲੈਣਾ ਆਪਾਂ ਤੋਂ, ਠੀਕ ਆ। ਉਹ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀਰੇ, ਜਿਹੜੇ ਆਪਣੇ ਰਾਹ ਨੇਗੇ ਉਹਨਾਂ ਨੂੰ ਇਸ ਤਰ੍ਹਾਂ ਸਾਫ਼ ਕਰੋ, ਬਿਮਾਰੀਆਂ ਤੋਂ ਛੁਟਕਾਰਾ ਪਾਈਏ। ਮੱਛਰ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ, ਠੀਕ ਆ। ਬਾਕੀ ਤਾਂ ਮੈਂ ਤੁਹਾਨੂੰ ਚਲਾ ਕੇ ਦਿਖਾਉਣਾ ਗਾ ਕਿਸ ਤਰ੍ਹਾਂ ਇਹ ਸਾਫ਼ ਕਰਦਾ ਗਾ। ਦੇਖੋ ਕਿੱਡਾ ਕਿੱਡਾ ਇਹ ਘਾਹ ਹੈਗਾ, ਬਹੁਤ ਵੱਡਾ ਵੱਡਾ ਘਾਹ ਹੈਗਾ ਜਿਹੜਾ ਇਹ ਮਾਂਗਰ ਬਿਲਕੁਲ ਸਾਫ਼ ਕਰਦਾ ਤੁਰਿਆ ਦਾ। ਦੇਖੋ, ਆਹ ਦਿਖਾਉਣਾ, ਇੱਥੇ ਤੱਕ ਆ ਗਿਆ ਹੁਣ ਮਾਂਗਰ ਝਾਕੂ।
ਦੇਖੋ ਵੀਰੇ, ਆਪਣਾ ਇਹ ਦੋ ਗੇਰੀ ਵੱਜ ਗਿਆ। ਦੇਖੋ ਕਿੰਨਾ ਵਧੀਆ ਬਣ ਗਿਆ ਇਹ। ਇੱਧਰ ਆਪਾਂ ਆਪਣਾ ਤੀਜੀ ਗੇਰ ਮਾਰਦੇ ਤੁਰੇ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਉਹੀ ਸੜਕ ਆ, ਦੇਖੋ ਕਿੰਨੀ ਸੋਹਣੀ ਬਣ ਗਈ ਦੋਨੇ ਪਾਸਿਓਂ, ਪੂਰਾ ਦਾ ਪੂਰਾ ਸਾਰਾ ਜਮਾਂ ਗੱਲ ਬਣ ਗਈ, ਬਹੁਤ ਸੋਹਣਾ ਬਣ ਗਿਆ। ਤੇ ਇੱਧਰ ਨੂੰ ਵੀ ਆਪਾਂ ਤੁਹਾਨੂੰ ਮੰਨ ਲਓ ਵਿਖਾਈ ਦਿੱਤਾ ਸਿਰੇ ਤੱਕਰ। ਦੇਖੋ, ਤਿੰਨ ਗੇਰਾਂ ਆਪਾਂ ਮਾਰਤਾ, ਤਿੰਨ ਗੇਰਾਂ ਨਾਲ ਬਹੁਤ ਹੀ ਸੋਹਣਾ ਬਣ ਗਿਆ, ਬਹੁਤ ਹੀ ਸੋਹਣਾ। ਸਾਰੀ ਜਿਹੜੀ ਬਟਨ ਬੂਟੀ ਜੀ ਸੀਗੀ, ਕਾਂਗਰਸੀ ਘਾਹ ਕਹਿ ਲਈਏ, ਬੂਟੀ ਸੀ, ਸਾਰੀ ਸਾਰੀ ਵਿੱਚ ਹੀ ਵਿੱਚ ਹੀ ਆਹ ਹੈਗੀ ਹੈ ਜਿਹੜੀ ਇਹ ਪੰਨੀ ਜੀ ਹੁੰਦੀ ਹੈਗੀ, ਉਹ ਵੀ ਜਮਾ ਮਸਲਤੀ ਨੇ।